ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ VIRSA COLLECTION ਤੇ, ਬਠਿੰਡਾ ਤੋਂ ਜੀ ਅਸੀਂ ਬੋਲ ਰਹੇ ਹਾਂ। ਆਪਾਂ ਅੱਜ ਸੂਟ ਲੈ ਕੇ ਆਏ ਜੀ, ਪਿਓਰ ਮਸਲੀਨ ਸਿਲਕ ਦਾ ਸੂਟ ਹੈ ਜੀ। ਬਹੁਤ ਸੋਹਣਾ ਸੂਟ ਹੈ, ਬਹੁਤ ਸੋਹਣਾ ਸਟੱਫ, ਬਹੁਤ ਹੀ ਜ਼ਿਆਦਾ ਸੌਫਟ ਸਟੱਫ ਹੈ, ਬਹੁਤ ਸੋਹਣਾ ਸਟੱਫ ਹੈ। ਦੇਖੋ ਤੁਸੀਂ, ਬਹੁਤ ਹੀ ਜ਼ਿਆਦਾ ਸੌਫਟ ਸਟੱਫ ਹੈ ਜੀ ਇਹਦਾ ਤੇ ਡਿਜੀਟਲ ਪ੍ਰਿੰਟਿੰਗ ਹੈ ਜੀ ਸਾਰੀ ਇਹਦੇ ਤੇ। ਇਹਦੀ ਨੈਕ ਬਣੀ ਹੋਈ ਆ, ਇਹਦਾ ਘੇਰਾ ਬਣਿਆ ਹੋਇਆ। ਇਹ ਇਸ ਤਰ੍ਹਾਂ ਲੈਸ ਲੱਗੀ ਹੋਈ ਹੈ ਘੇਰੇ ਤੇ ਜੀ। ਬਹੁਤ ਸੋਹਣਾ ਸਟੱਫ ਹੈ ਜੀ, ਬਹੁਤ ਸੋਹਣਾ ਇਹ ਸੂਟ ਹੈ। ਤੇ ਇਹ ਇਹਦੇ ਨਾਲ ਹੈਗੀ ਹੈ ਬਾਟਮ। ਦੇਖੋ, ਲਵੈਂਡਰ ਜਿਹਾ ਸ਼ੇਡ ਹੈ ਜੀ ਇਹਦਾ, ਬਹੁਤ ਸੋਹਣਾ, ਬਹੁਤ ਪਿਆਰਾ ਸ਼ੇਡ ਹੈ। ਇਹਦਾ ਬਾਟਮ ਤੇ ਵਰਕ ਹੈ, ਕਿੰਨਾ ਸੋਹਣਾ ਵਰਕ ਹੈ ਬਾਟਮ ਤੇ। ਤੇ ਇਹਦੇ ਨਾਲ ਦੁਪੱਟਾ ਹੈ। ਮੈਂ ਵੀਡੀਓ ਖੁਦ ਹੀ ਬਣਾ ਰਹੀ ਹਾਂ ਜੀ, ਇਸ ਕਰਕੇ ਤੁਸੀਂ ਥੋੜ੍ਹਾ ਜਿਹਾ ਐਡਜਸਟ ਕਰਿਓ ਜੀ ਪਲੀਜ਼। ਇਹਦਾ ਦੁਪੱਟਾ ਹੈ ਜੀ ਚਨੌਨ ਸ਼ਿਫੋਨ ਦਾ, ਪੂਰਾ ਡਿਜੀਟਲ ਪ੍ਰਿੰਟ ਦਾ, ਪੂਰਾ ਹੈਵੀ ਲੁੱਕ ਦਾ, ਪੂਰਾ 2.5 ਮੀਟਰ ਦਾ ਦੁਪੱਟਾ ਹੈ, ਪੂਰਾ ਖੁੱਲ੍ਹਾ ਡੁੱਲਾ ਤੇ ਬਹੁਤ ਸੋਹਣੀ ਦੁਪੱਟੇ ਤੇ ਲੈਸ ਲੱਗੀ ਹੋਈ ਹੈ। ਬਹੁਤ ਸੋਹਣੀ ਫੋਰ ਸਾਈਡ ਲੈਸ ਲੱਗੀ ਹੋਈ ਹੈ, ਪੂਰਾ ਖੁੱਲ੍ਹਾ ਡੁੱਲਾ ਡਿਜੀਟਲ ਪ੍ਰਿੰਟ ਦਾ ਦੁਪੱਟਾ ਹੈ। ਤੇ ਇਹਦੇ ਆਪਾਂ ਤੁਹਾਨੂੰ ਕਲਰ ਸ਼ੋਅ ਕਰ ਰਹੇ ਹਾਂ ਜੀ ਨਾਲ। ਇੱਕ ਸੂਟ ਦੀ ਵੀਡੀਓ ਬਣਾਈ ਹੈ ਜੀ ਆਪਾਂ, ਦੂਸਰੇ ਕਲਰ ਸ਼ੋਅ ਨਾਲ ਕੀਤੇ ਹੋਏ ਆ ਜੀ। ਤੁਸੀਂ ਕੋਈ ਵੀ ਕਲਰ ਜਿਹੜਾ ਵੀ ਤੁਹਾਨੂੰ ਪਸੰਦ ਹੋਵੇ, ਤੁਸੀਂ ਸੂਟ ਆਪਦਾ ਆਰਡਰ ਕਰ ਸਕਦੇ ਹੋ ਸਕਰੀਨਸ਼ਾਟ ਲੈ ਕੇ ਜੀ। ਤੇ ਬਹੁਤ ਹੀ ਘੱਟ ਰੇਂਜ ਦੇ ਸੂਟ ਹੈ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜਾਣਕਾਰੀ ਲੈਣੀ ਹੋਵੇ ਤਾਂ WhatsApp number ਉੱਪਰ ਚੱਲ ਰਿਹਾ ਜੀ, ਤੁਸੀਂ ਸਾਨੂੰ ਮੈਸੇਜ ਕਰਕੇ ਪੁੱਛ ਸਕਦੇ ਹੋ ਜੀ। ਬਹੁਤ ਸੋਹਣਾ ਸਟੱਫ ਹੈ, ਬਹੁਤ ਸੋਹਣਾ ਸੂਟ ਹੈ। ਨਾਲ ਮਸਲੀਨ ਦਾ ਹੀ ਬਾਟਮ ਹੈ, ਮਸਲੀਨ ਦੀ ਸਿਲਕ ਦੀ ਸ਼ਰਟ ਹੈ। ਕਿੰਨਾ ਪਿਆਰਾ ਇਹਦੀ ਲੁੱਕ ਹੈ ਸੂਟ ਦੀ, ਬਹੁਤ ਸੋਹਣੀ ਲੁੱਕ ਹੈ, ਬਹੁਤ ਪਿਆਰਾ ਸੂਟ ਹੈ ਜੀ। ਜਲਦੀ ਜਲਦੀ ਆਰਡਰ ਕਰੋ ਜੀ। ਸਾਡੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਇਹ ਇਹਦੀਆਂ ਬਾਜੂ ਤੇ ਡਿਜ਼ਾਈਨਿੰਗ ਹੈ ਜੀ, ਬਹੁਤ ਸੋਹਣੀ ਡਿਜ਼ਾਈਨਿੰਗ ਕੀਤੀ ਹੋਈ ਹੈ। ਇਹ ਆਪਾਂ ਇਹਨਾਂ ਸੂਟਾਂ ਦੇ ਸਾਰੇ ਜਿਹੜੇ ਹੋਰ ਕਲਰ ਇਹਦੇ 'ਚ ਅਵੇਲੇਬਲ ਹੈ, ਉਹ ਸਾਰੇ ਸ਼ੋਅ ਕੀਤੇ ਹੋਏ ਆ। ਤੁਸੀਂ ਕੋਈ ਵੀ ਸੂਟ ਆਰਡਰ ਕਰ ਸਕਦੇ ਹੋ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕੁਐਸਚਨ ਹੋਵੇ ਤੁਹਾਡਾ, ਤੁਸੀਂ ਸਾਡੇ ਤੋਂ ਪੁੱਛ ਸਕਦੇ ਹੋ। ਬਹੁਤ ਸੋਹਣੀ ਬਣਨ ਤੋਂ ਬਾਅਦ ਇਹਨਾਂ ਦੀ ਇਸ ਤਰ੍ਹਾਂ ਦੀ ਲੁੱਕ ਆਊਗੀ ਜੀ। ਬਹੁਤ ਸੋਹਣਾ ਸਟੱਫ ਹੈ, ਸਟੱਫ ਦੀ ਸਾਡੀ ਪੂਰੀ ਗਰੰਟੀ ਹੈ ਜੀ, ਕੋਈ ਵੀ ਇਹ ਖਰਾਬ ਹੋਣ ਵਾਲਾ ਸਟੱਫ ਨਹੀਂ ਹੈ। ਬਹੁਤ ਸੋਹਣਾ, ਜੋ ਚੀਜ਼ ਤੁਹਾਨੂੰ ਦਿਖਾਈ ਹੈ ਉਹੀ ਤੁਹਾਡੇ ਕੋਲੇ ਪਹੁੰਚੂਗੀ ਜੀ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, thank you.